ਇਸ ਵੇਲੇ ਦੀ ਅਹਿਮ ਖਬਰ ਫਰੀਦਕੋਟ ਤੋਂ ਆ ਰਹੀ ਹੈ, ਜਿੱਥੇ ਦਿਨ ਦਿਹਾੜੇ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ। ਇੱਕ Thar ਦੀ ਭੰਨਤੋੜ ਕੀਤੀ ਗਈ ਹੈ, Thar ਸਵਾਰਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਤਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਚਿੱਟੇ ਦਿਨ ਇਹਨਾਂ ਨੌਜਵਾਨਾਂ ਦੇ ਵੱਲੋਂ Thar ਦੀ ਭੰਨਤੋੜ ਕੀਤੀ ਜਾ ਰਹੀ ਹੈ, ਇੱਟਾਂ ਸੁੱਟੀਆਂ ਜਾ ਰਹੀਆਂ ਨੇ ਤਾਂ Thar ਪੂਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਦੱਸਦੇ ਕਿ ਫਰੀਦਕੋਟ ਦੇ ਸਰਕੂਲਰ ਰੋਡ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਤਿੰਨ ਦੇ ਕਰੀਬ ਇਹ ਨੌਜਵਾਨ ਸਨ ਜਿਨ੍ਹਾਂ ਨੇ Thar ਸਵਾਰ ਦੋ ਨੌਜਵਾਨਾਂ ਤੇ ਜਾਨਲੇਵਾ ਹਮਲਾ ਕੀਤਾ, ਜਿਸ ਤੋਂ ਬਾਅਦ ਦੋਵੇਂ ਨੌਜਵਾਨਾਂ ਨੇ ਭੱਜ ਕੇ ਆਪਣੇ ਘਰ ਦੇ ਅੰਦਰ ਵੜ ਕੇ ਆਪਣੀ ਜਾਨ ਬਚਾਈ। ਪਰ ਹਮਲਾਵਰਾਂ ਦੇ ਵੱਲੋਂ ਨੌਜਵਾਨਾਂ ਦੀ Thar ਗੱਡੀ ਨੂੰ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ, ਉਸ ਦੀ ਭੰਨਤੋੜ ਕੀਤੀ ਗਈ। ਹਮਲਾਵਰ ਮੋਟਰਸਾਈਕਲ ਅਤੇ ਚਿੱਟੇ ਰੰਗ ਦੀ ਬਰੀਜ਼ਾ ਕਾਰ ਦੇ ਵਿੱਚ ਸਵਾਰ ਹੋ ਕੇ ਫਰਾਰ ਹੋ ਗਏ। ਇਸ ਪੂਰੀ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਫਿਲਹਾਲ ਪਰਿਵਾਰ ਦੇ ਵੱਲੋਂ ਵੀ ਕੁਝ ਨਹੀਂ ਕਿਹਾ ਜਾ ਰਿਹਾ, ਪਰ ਸੂਤਰਾਂ ਦੇ ਹਵਾਲੇ ਤੋਂ ਇਹ ਦੱਸਿਆ ਜਾ ਰਿਹਾ ਕਿ ਆਪਸੀ ਰੰਜਿਸ਼ ਦਾ ਇਹ ਪੂਰਾ ਮਾਮਲਾ ਹੋ ਸਕਦਾ ਹੈ।
ਅਸੀਂ ਮੌਕੇ 'ਤੇ ਪਹੁੰਚ ਗਏ, Thar ਗੱਡੀ ਕਾਫੀ ਭੰਨ ਕੇ ਭੱਜ ਭੱਜ ਗਏ ਮੁੰਡੇ। ਕੋਈ ਇਹਨਾਂ ਦੀ ਆਪਸੀ ਰੰਜਿਸ਼ਬਾਜੀ ਹੈ ਕੋਈ ਸੁਖਨੂਰ ਮੁੰਡੇ ਨਾਲ, ਸੁਖਨੂਰ ਦਾ ਘਰ ਹੈ ਜਿਹਦੀ Thar ਭੰਨੀ ਉਹਨਾਂ ਨੇ।
ਸਰ, ਇਹਦੇ ਵਿੱਚ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਸਰ ਆਪਣੇ ਵੱਲੋਂ?
ਕਾਰਵਾਈ ਫਰਦਰ ਉਹਨਾਂ ਦਾ ਬਿਆਨ ਲਿਖ ਕੇ ਅਸੀਂ ਅਗਲੀ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਵਿਰੁੱਧ। ਗੁੰਡਾਗਰਦੀ ਤਾਂ ਨਹੀਂ ਚੱਲਣ ਦੇਣੀ ਅਸੀਂ ਸ਼ਹਿਰ 'ਚ।
ਇਹ ਪਹਿਲਾਂ ਹੀ ਪਤਾ ਲੱਗਾ ਜੀ ਲੜੇ, ਇੱਕ ਬੰਦਾ ਦਾਖਲ ਆ।
ਪਹਿਲਾਂ ਫਿਲਹਾਲ ਤਾਂ ਸਾਡੇ ਧਿਆਨ 'ਚ ਨਹੀਂ ਆਇਆ, ਫਿਰ ਵੀ ਜਦੋਂ ਆਇਆ ਤੁਹਾਨੂੰ ਦੱਸਿਆ ਜਾਊਗਾ।
ਤੇ ਕੋਈ ਗ੍ਰਿਫਤਾਰੀ ਤਾਂ ਨਹੀਂ ਹੋਈ ਜੀ ਅੱਜ?
ਨਹੀਂ, ਫਿਲਹਾਲ ਨਹੀਂ ਕੋਈ ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ।
ਕਿੰਨੇ ਕੁ ਬੰਦੇ ਦੱਸੇ ਜਾ ਰਹੇ ਜਿਹੜੇ Thar ਭੰਨਣ ਆਏ ਸੀ?
ਜੋ ਕਿ ਇਹ ਤਾਂ ਕਹਿੰਦੇ ਅਸੀਂ ਪੰਜ ਤੋਂ ਵੱਧ ਸੀਗੇ, ਪੰਜ ਛੇ ਬੰਦੇ ਸੀਗੇ Thar ਭੰਨਣ ਵਾਲੇ।
ਕੋਈ CCTV
ਸ਼ਨਾਖਤ ਹੋਈ ਕਿਸੇ ਦੀ?
ਹੈਂ?
ਕੋਈ CCTV?
ਸ਼ਨਾਖਤ?
ਸ਼ਨਾਖਤ ਤਾਂ ਉਹ ਦੱਸ ਰਹੇ ਆ ਮੁੰਡੇ ਨਾਂ ਉਹਨਾਂ ਦਾ।
ਕੋਈ CCTV ਵੀ ਹੈ?
ਹਾਂਜੀ ਹੈਂ? ਹਾਂ, CCTV ਉਹਨਾਂ ਦੇ ਕੈਮਰਾ ਲੱਗਿਆ ਜੀ, ਜਿਹਨਾਂ ਦੀ Thar ਭੰਨੀ ਆ, ਉਹਨਾਂ ਨੇ ਚੈੱਕ ਕੀਤਾ।
CCTV.
ਫਰੀਦਕੋਟ ਦੇ ਵਿੱਚ ਦਿਨ ਦਿਹਾੜੇ ਇੱਕ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਜਿੱਥੇ ਇਹਨਾਂ ਨੌਜਵਾਨਾਂ ਦੇ ਵੱਲੋਂ Thar ਗੱਡੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਦੋ ਨੌਜਵਾਨਾਂ ਤੇ ਵੀ ਜਾਨਲੇਵਾ ਹਮਲਾ ਕੀਤਾ ਗਿਆ, ਪਰ ਨੌਜਵਾਨ ਇੱਕ ਘਰ ਦੇ ਅੰਦਰ ਵੜ ਜਾਂਦੇ ਨੇ, ਆਪਣੀ ਜਾਨ ਬਚਾ ਲੈਂਦੇ ਨੇ, ਜਿਸ ਤੋਂ ਬਾਅਦ ਇਹ ਨੌਜਵਾਨ ਇੰਨੇ ਗੁੱਸੇ ਦੇ ਵਿੱਚ ਆ ਜਾਂਦੇ ਨੇ ਕਿ ਇਹਨਾਂ ਦੇ ਵੱਲੋਂ Thar ਗੱਡੀ ਨੂੰ ਇੱਟਾਂ ਦੇ ਨਾਲ ਭੰਨਿਆ ਜਾ ਰਿਹਾ ਹੈ।